ਹਾਂਜੀ, ਅੱਜ ਸਾਡੇ ਘਰੇ ਸਵੇਰੇ ਆਉਣਾ ਸੀ ਰਿਸ਼ਤੇਦਾਰਾਂ ਨੇ, ਤਾਂ ਇਹਦੇ ਲਈ ਕੋਈ ਸਬਜ਼ੀ ਬਣਾਉਣ ਬਾਰੇ ਸੋਚਿਆ ਤਾਂ ਥੋੜ੍ਹਾ ਜਿਹਾ ਪਨੀਰ ਪਿਆ ਸੀ। ਤੁਸੀਂ ਤਾਜ਼ਾ ਪਨੀਰ ਬਣਾ ਕੇ ਵੀ ਵਰਤ ਸਕਦੇ ਹੋ। ਤਾਂ ਇਹਦੇ ਲਈ ਬਹੁਤ ਹੀ ਵਧੀਆ ਇੱਕ ਰੈਸਪੀ ਹੈ ਜੋ ਪਨੀਰ ਦੀ ਬਣਾਈ ਤੇ ਖਾਣ ਲਈ ਬਹੁਤ ਹੀ ਜ਼ਿਆਦਾ ਸਵਾਦ ਸੀ। ਤੇ ਨਾਲ ਆਪਾਂ ਬੇਸਣ ਤੇ ਕਣਕ ਦਾ ਆਟਾ ਮਿਕਸ ਕਰਕੇ ਜੋ ਨੇ ਨਮਕ ਤੇ ਜੀਰਾ ਪਾ ਕੇ ਰੋਟੀਆਂ ਬਣਾਈਆਂ, ਬਹੁਤ ਹੀ ਟੇਸਟੀ ਬਣੀਆਂ। ਤਾਂ ਜੋ ਪਨੀਰ ਦੀ ਰੈਸਪੀ ਬਣਾਈ ਸੀ, ਉਸ ਲਈ ਸਭ ਤੋਂ ਪਹਿਲਾਂ ਆਪਾਂ ਜੋ ਪਿਆਜ਼ ਨੇ ਉਹਨਾਂ ਨੂੰ ਤੇਲ ਦੇ ਵਿੱਚ ਜੋ ਹੈ ਸੇਕ ਲਵਾ ਲੈਣਾ ਹੈ। ਸੇਕ ਲਵਾਉਣ ਤੋਂ ਬਾਅਦ ਉਹਨਾਂ ਨੂੰ ਆਪਾਂ ਠੰਡੇ ਕਰਨ ਦੇ ਲਈ ਬਾਹਰ ਕੱਢ ਲੈਣਾ ਹੈ ਤੇ ਉਸੇ ਹੀ ਤੇਲ ਦੇ ਵਿੱਚ ਜੋ ਆਪਣੇ ਕੋਲ ਲਸਣ ਹੈ ਤੇ ਨਾਲ ਦੀ ਨਾਲ ਜੋ ਅਦਰਕ ਹੈ, ਉਸ ਨੂੰ ਪਾ ਕੇ ਉਹਨਾਂ ਨੂੰ ਵੀ ਸੇਕ ਲਵਾ ਲੈਣਾ ਹੈ। ਸੇਕ ਲਵਾਉਣ ਤੋਂ ਬਾਅਦ ਇਹਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਠੰਡਾ ਕਰ ਜਿੰਨੇ ਟਾਈਮ ਦੇ ਵਿੱਚ ਆਪਣੇ ਜੋ ਪਿਆਜ਼ ਨੇ, ਜੋ ਲਸਣ ਹੈ, ਅਦਰਕ ਹੈ ਠੰਡਾ ਹੁੰਦਾ ਹੈ, ਤਾਂ ਆਪਾਂ ਟਮਾਟਰਾਂ ਦਾ ਛਿਲਕਾ ਉਤਾਰ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ ਹੈ ਤੇ ਥੋੜ੍ਹਾ ਜਿਹਾ ਉਸ ਦੇ ਵਿੱਚ ਪਾਣੀ ਮਿਲਾ ਕੇ ਜੇਕਰ ਤੁਸੀਂ ਚਾਹੋ ਤਾਂ ਜੋ ਮਿਰਚਾਂ ਨੇ ਉਹਨਾਂ ਨੂੰ ਵੀ ਨਾਲ ਹੀ ਗ੍ਰਾਈਂਡ ਕਰ ਸਕਦੇ ਹੋ। ਤੇ ਇਸ ਤੋਂ ਬਾਅਦ ਜੋ ਆਪਣੇ ਕੋਲ ਤੇਲ ਬਚ ਜਾਂਦਾ ਹੈ, ਉਸ ਦੇ ਵਿੱਚ ਆਪਾਂ ਟਮਾਟਰ ਪਾ ਕੇ ਜੀਰਾ, ਜਮੈਣ, ਜੋ ਵੀ ਮਸਾਲੇ ਆਪਾਂ ਪਾਉਣੇ ਆ ਉਹ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਆਪਾਂ ਜੋ ਹੈ ਸੇਕ ਲਵਾਉਣਾ ਹੈ। 3 ਜਾਂ 4 ਮਿੰਟ ਲੱਗਦੇ ਨੇ, ਟਮਾਟਰ ਜੋ ਨੇ ਉਹ ਚੰਗੀ ਤਰ੍ਹਾਂ ਰੜ ਜਾਂਦੇ ਨੇ। ਤੇ ਇਸ ਤੋਂ ਬਾਅਦ ਜੋ ਆਪਣਾ ਗ੍ਰਾਈਂਡ ਕੀਤਾ ਮਸਾਲਾ ਹੈ, ਜਿਸ ਦੇ ਵਿੱਚ ਆਪਣੇ ਪਿਆਜ਼ ਨੇ, ਲਸਣ ਨੇ, ਅਦਰਕ ਨੇ, ਉਹਨਾਂ ਨੂੰ ਆਪਾਂ ਗ੍ਰਾਈਂਡ ਕਰ ਲੈਣਾ ਹੈ ਤੇ ਨਾਲ ਦੀ ਨਾਲ ਜਦੋਂ ਆਪਣੇ ਟਮਾਟਰ ਚੰਗੀ ਤਰ੍ਹਾਂ ਭੁੱਜ ਜਾਵੇ ਤਾਂ ਇਸ ਦੇ ਵਿੱਚ ਐਡ ਕਰ ਦੇਵਾਂਗੇ ਤੇ ਨਾਲ ਦੀ ਨਾਲ ਹੀ ਜੋ ਹਲਦੀ ਹੈ, ਹਲਦੀ ਨੂੰ ਵੀ ਐਡ ਕਰ ਲਵਾਂਗੇ। 3 ਜਾਂ 4 ਮਿੰਟ ਤੱਕ ਜੋ ਮਸਾਲਾ ਹੈ ਉਸ ਨੂੰ ਪਕਾਵਾਂਗੇ ਤੇ ਲੋੜ ਦੇ ਅਨੁਸਾਰ ਉਸ ਦੇ ਵਿੱਚ ਪਾਣੀ ਐਡ ਕਰਾਂਗੇ। ਜੇਕਰ ਤੁਸੀਂ ਗਰਮ ਮਸਾਲਾ ਐਡ ਕਰਨਾ ਚਾਹੋ ਤਾਂ ਵਿੱਚ ਕਰ ਸਕਦੇ ਹੋ, ਨਹੀਂ ਤਾਂ ਇਸ ਦਾ ਟੇਸਟ ਵੈਸੇ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਇਸ ਤੋਂ ਬਾਅਦ ਜੋ ਆਪਣੇ ਕੋਲ ਪਨੀਰ ਦੇ ਕਿਊਬ ਨੇ, ਜੋ ਆਪਾਂ ਪਹਿਲਾਂ ਹੀ ਕੱਟ ਕੇ ਰੱਖੇ ਹੋਏ ਸੀ, ਇੱਕ ਕੌਲੀ ਪਨੀਰ ਦੇ ਕਿਊਬ ਸੀ, ਉਹਨਾਂ ਨੂੰ ਆਪਾਂ ਸਬਜ਼ੀ ਦੇ ਵਿੱਚ ਮਿਕਸ ਕਰ ਦੇਵਾਂਗੇ ਤੇ ਉਹਨਾਂ ਨੂੰ 5 ਤੋਂ 7 ਮਿੰਟ ਤੱਕ ਹੈ ਜੋ ਪੱਕਣ ਲਈ ਰੱਖ ਦੇਵਾਂਗੇ। ਜੇਕਰ ਤੁਹਾਡੇ ਕੋਲ ਕਸੂਰੀ ਮੇਥੀ ਅਵੇਲੇਬਲ ਹੈ ਤਾਂ ਤੁਸੀਂ ਕਸੂਰੀ ਮੇਥੀ ਵੀ ਇਸ ਦੇ ਵਿੱਚ ਪਾ ਸਕਦੇ ਹੋ ਤੇ 5 ਤੋਂ 7 ਮਿੰਟ ਤੱਕ ਜੋ ਸਬਜ਼ੀ ਹੈ ਉਸ ਨੂੰ ਢੱਕ ਕੇ ਆਪਾਂ ਸੇਕ ਲਵਾਉਣਾ ਹੈ ਤੇ ਇਸ ਤੋਂ ਬਾਅਦ ਜੋ ਹੈ ਸਬਜ਼ੀ ਬਣ ਕੇ ਤਿਆਰ ਹੋ ਜਾਵੇਗੀ। ਬਹੁਤ ਹੀ ਜ਼ਿਆਦਾ ਜੋ ਹੈ ਸਵਾਦ ਬਣਦੀ ਹੈ। ਇੱਕ ਵਾਰੀ ਤੁਸੀਂ ਇਸ ਨੂੰ ਟਰਾਈ ਜ਼ਰੂਰ ਕਰਕੇ ਦੇਖਿਓ ਤੇ ਕਮੈਂਟਸ ਦੇ ਵਿੱਚ ਦੱਸਿਓ ਕਿ ਕਿੱਦਾਂ ਦੀ ਬਣੀ। ਜ਼ਰੂਰ ਇੱਕ ਵਾਰ ਟਰਾਈ ਕਰਿਓ, ਬਹੁਤ ਹੀ ਵਧੀਆ ਬਣਦੀ ਹੈ। 5 ਜਾਂ 7 ਮਿੰਟ ਲਈ ਸੇਕ ਲਵਾਉਣ ਲਈ ਰੱਖ ਦੇਣਾ ਹੈ ਤੇ ਇਸ ਤੋਂ ਬਾਅਦ ਤੁਸੀਂ ਇਸ ਨੂੰ ਜੋ ਹੈ ਰੋਟੀ ਦੇ ਨਾਲ ਗਰਮ-ਗਰਮ ਸਰਵ ਕਰ ਸਕਦੇ ਹੋ।